ਖੇਮਕਰਨ ਦੇ ਮਹੱਲਾ ਕਲੀਨਿਕ ਵਿੱਚ ਕਿਸ ਤਰ੍ਹਾਂ ਦੀਆਂ ਮਿਲ ਰਹੀਆਂ ਹਨ ਸਹੂਲਤਾਂ, ਆਓ ਤੁਹਾਨੂੰ ਅੱਜ ਇੱਥੇ ਮਿਲਾਉਂਦੇ ਹਾਂ ਕੁਝ ਡਾਕਟਰਾਂ ਦੇ ਅਤੇ ਕੁਝ ਦਵਾਈ ਲੈਣ ਆਏ ਮਰੀਜ਼ਾਂ ਦੇ ਨਾਲ ਅਤੇ ਦੇਖਦੇ ਹਾਂ ਕਿ ਭਗਵੰਤ ਮਾਨ ਸਰਕਾਰ ਵੱਲੋਂ ਖੋਲ੍ਹੇ ਗਏ ਮਹੱਲਾ ਕਲੀਨਿਕ ਕਿੰਨੇ ਕੁ ਲੋਕਾਂ ਲਈ ਫਾਇਦੇਮੰਦ ਹੋ ਰਹੇ ਹਨ।
ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਦੇ ਹੋਏ ਜਿਹੜਾ ਮਹੱਲਾ ਕਲੀਨਿਕ ਖੇਮਕਰਨ ਦੇ ਵਿੱਚ ਬਣਾਇਆ ਗਿਆ ਹੈ, ਤੇ ਅਸੀਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਡਾਕਟਰਾਂ ਨਾਲ, ਆਮ ਪਬਲਿਕ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਕਿੰਨੀਆਂ ਕੁ ਸਿਹਤ ਸਹੂਲਤਾਂ ਨਾ ਆਪਣਾ।
ਮਨਦੀਪ ਕੌਰ।
ਹਾਂ, ਕਿਸੇ ਕਿਸ ਚੀਜ਼ ਦੀ ਡਿਊਟੀ ਇੱਥੇ ਤੁਸੀਂ ਮਾਰ ਰਹੇ ਹੋ?
ਇੱਥੇ ਮੈਂ ਕਲੀਨਿਕਲ ਅਸਿਸਟੈਂਟ ਹੈਗੀ ਹਾਂ। ਮੇਰਾ ਕੰਮ ਹੈਗਾ ਪਹਿਲਾਂ ਸਲਿੱਪ ਕਰਨ ਕੱਟਣੀ, ਪੇਸ਼ੈਂਟ ਦੀ ਐਂਟਰੀ ਪਾਉਣੀ, ਫਿਰ ਡਾਕਟਰ ਸਾਹਿਬ ਕੋਲ ਜਾਂਦਾ ਪੇਸ਼ੈਂਟ, ਫਿਰ ਉੱਥੇ ਆਪਣੀ ਉਹ ਪਰੇਸ਼ਾਨੀ ਦੱਸਦਾ, ਫਿਰ ਉਹ ਮੈਡੀਸਿਨ ਲਿਖਦੇ ਨੇ, ਫਿਰ ਫਾਰਮਾ ਫਾਰਮੇਸੀ।
ਮਹੱਲਾ ਕਲੀਨਿਕ ਦੇ ਵਿੱਚ ਮਤਲਬ ਕਿੰਨੀ ਕੁ ਓ ਪੀ ਡੀ ਜਿਹੜੀ ਹੋ ਰਹੀ ਹੈ?
Hundred plus daily.
Daily ਦੀ?
ਕਿਹੜੇ ਕਿਹੜੇ ਮਰੀਜ਼ ਆ ਰਹੇ?
ਇੱਥੇ ਸਾਰੇ ਪੇਨ ਵਾਲੇ ਜ਼ਿਆਦਾ ਆਉਂਦੇ ਆ, ਪੇਨ, ਯੂਰਿਕ ਐਸਿਡ, ਇਸੇ ਤਰ੍ਹਾਂ ਹੀ, ਜਾਂ ਫੀਵਰ।
ਟੈਸਟ ਵੀ ਇੱਥੇ ਕੀਤੇ ਜਾਂਦੇ ਆ?
ਹਰ ਪ੍ਰਕਾਰ ਦੇ ਟੈਸਟ ਹੁੰਦੇ ਆ। ਹਾਂਜੀ।
ਕੋਈ ਮਤਲਬ ਕਿ ਦਿੱਕਤ ਪ੍ਰੋਬਲਮ ਤਾਂ ਨਹੀਂ ਨਾ ਆ ਰਹੀ ਮਤਲਬ ਸਾਰੇ ਨੂੰ?
ਨਹੀਂ, ਕੋਈ ਪ੍ਰੋਬਲਮ ਨਹੀਂ ਆ ਰਹੀ, ਬਸ ਇਨਵੇਟਰ ਦੀ ਪ੍ਰੋਬਲਮ ਆ, ਸਾਡੇ ਕੋਲ ਇਨਵੇਟਰ ਨਹੀਂ ਹੈਗਾ, ਲਾਈਟ ਦਾ ਕੱਟ ਲੱਗ ਜਾਂਦਾ, ਫਿਰ ਅਸੀਂ ਗਰਮੀ 'ਚ ਕੰਮ ਕਰਦੇ ਹਾਂ।
ਹਾਂਜੀ ਬੀਜੀ, ਕੀ ਨਾਂ ਆਪਣਾ?
ਸਤਵੰਤ ਕੌਰ।
ਤੇ ਬੀਬੀ ਜੀ, ਇਹ ਜਿਹੜਾ ਮਹੱਲਾ ਕਲੀਨਿਕ ਖੋਲ੍ਹਿਆ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਾ ਜੀ।
ਵਧੀਆ ਹੈ?
ਹਾਂ, ਬਹੁਤ ਵਧੀਆ। ਇਹੋ ਜਿਹਾ ਤਾਂ ਅਸੀਂ ਜ਼ਿੰਦਗੀ 'ਚ ਨਹੀਂ ਵੇਖਿਆ ਜਿਹੋ ਜਿਹਾ ਇਹ ਵਾ।
ਅੱਛਾ, ਹਸਪੀਟਲ ਨਾਲੋਂ ਵੀ ਵਧੀਆ ਇੱਥੇ ਲੱਗ ਰਿਹਾ?
ਹਾਂ, ਵਧੀਆ ਵਧੀਆ ਜੀ। ਹੋਰ ਫਿਰ ਦੀ ਗੱਲ ਤੇ ਛੱਡ ਹੀ ਦਿਓ ਤੁਸੀਂ ਉਧਰ ਦੀ ਤੇ।
ਸਾਰੀਆਂ ਦਵਾਈਆਂ ਮਿਲ ਰਹੀਆਂ? ਸਾਰੀਆਂ ਦਵਾਈਆਂ ਮਿਲਦੀਆਂ?
ਹਾਂਜੀ ਹਾਂਜੀ, ਹਰ ਇੱਕ ਦਵਾਈ ਮਿਲਦੀ।
ਟੈਸਟ ਵਗੈਰਾ ਸਾਰੇ ਹੁੰਦੇ ਆ?
ਹਾਂ, ਵਧੀਆ ਦਵਾਈ ਮਿਲਦੀ ਹੈ। ਹਾਂਜੀ।
ਡਾਕਟਰ ਸਾਰੀ ਗੱਲ ਸੁਣਦੇ?
ਹਾਂ, ਸੁਣਦੇ ਆ, ਬੜਾ ਸੋਹਣਾ। ਡਾਕਟਰ ਤਾਂ ਸਾਡੀ ਇੰਨੀ ਸਹਾਇਤਾ ਕਰਦੇ, ਹਿਸਾਬ ਕੋਈ ਨਹੀਂ ਗਾ।
ਹਾਂਜੀ ਭੈਣ ਜੀ, ਕੀ ਨਾਂ ਆਪਣਾ?
ਸਿਮਰਨ ਕੌਰ।
ਹਾਂ, ਤੇ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਜਿਹੜਾ ਕਿ ਮਹੱਲਾ ਕਲੀਨਿਕ ਖੇਮਕਰਨ ਦੇ ਵਿੱਚ ਖੋਲ੍ਹਿਆ ਗਿਆ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਇਹੋ ਜਿਹਾ ਤੇ ਪ੍ਰਾਈਵੇਟ ਹੋਸਪਿਟਲਾਂ 'ਚ ਵੀ ਨਹੀਂ ਹੈਗਾ ਜੋ ਜਿੰਨਾ ਵਧੀਆ ਇੱਥੇ ਪ੍ਰੋਗਰਾਮ ਕੀਤਾ ਹੈ। ਬਹੁਤ ਵਧੀਆ ਟੈਸਟ ਵਗੈਰਾ ਸਾਰੇ ਹੁੰਦੇ ਆ, ਦਵਾਈਆਂ ਵੀ ਬਹੁਤ ਵਧੀਆ ਤਰੀਕੇ ਨਾਲ ਦੇ ਰਹੇ ਡਾਕਟਰ, ਬਹੁਤ ਵਧੀਆ ਹੈਗਾ ਹੈ। ਹਾਂਜੀ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਡਾਕਟਰ ਮਨਤਾਜਪ੍ਰੀਤ ਸਿੰਘ ਸੰਧੂ ਹੈ ਜੀ।
ਹਾਂਜੀ, ਕੀ ਪੋਸਟ ਆਪਣੀ ਸਰ?
ਹਾਂਜੀ, ਮੈਂ ਮੈਡੀਕਲ ਆਫਿਸਰ ਦੇ ਬਤੌਰ ਪੋਸਟਿਡ ਇੱਥੇ।
ਠੀਕ ਸਰ, ਮਤਲਬ ਜਿਹੜੀ ਇਹ ਮਹੱਲਾ ਕਲੀਨਿਕ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਖੋਲ੍ਹੀ ਖੇਮਕਰਨ ਦੇ ਵਿੱਚ, ਤੇ ਕਿੱਦਾਂ ਦਾ ਜਿਹੜਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਪੇਸ਼ੈਂਟ?
ਹਾਂਜੀ। ਹਾਂਜੀ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਜੀ। ਪੇਸ਼ੈਂਟ ਵੀ ਇਸ ਚੀਜ਼ ਤੋਂ ਬਹੁਤ ਖੁਸ਼ ਨੇ, ਬਹੁਤ ਵਧੀਆ ਫੀਡਬੈਕ ਮਿਲ ਰਿਹਾ ਅਤੇ ਇੱਕ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿੱਥੇ ਮੁਫਤ ਇਲਾਜ, ਮੁਫਤ ਟੈਸਟ, ਮੁਫਤ ਦਵਾਈਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ ਅਤੇ ਆਪਣੇ ਵੱਲੋਂ ਆਪਾਂ ਪੂਰੀ ਮਰੀਜ਼ ਦੀ ਗੱਲਬਾਤ ਸੁਣ ਕੇ ਜੋ ਉਹਦਾ ਇਲਾਜ ਹੈ ਇੱਥੇ ਕੀਤਾ ਜਾ ਰਿਹਾ ਵਧੀਆ।
ਕਿਹੜੇ ਕਿਹੜੇ ਸਰ ਮਰੀਜ਼ ਆ ਰਹੇ ਇੱਥੇ?
ਇੱਥੇ ਹਰ ਤਰ੍ਹਾਂ ਦੇ ਮਰੀਜ਼ ਜੀ, ਬੀ ਪੀ ਦੇ, ਸ਼ੂਗਰ ਦੇ, ਜਾਂ ਅੱਜ ਕੱਲ੍ਹ ਜਿਹੜਾ ਖਾ ਖਾਂਸੀ ਜ਼ੁਕਾਮ ਜਾਂ ਡਾਇਰੀਆ ਦੇ ਪੇਸ਼ੈਂਟ ਜਿਹੜੇ, ਜਾਂ ਡੇਂਗੂ ਦੇ ਵੀ ਕਾਫੀ ਮਰੀਜ਼ ਇੱਥੇ ਆ ਰਹੇ ਨੇ ਅੱਜ ਕੱਲ੍ਹ, ਕਿਉਂਕਿ ਬਰਸਾਤਾਂ ਦਾ ਮੌਸਮ ਹੈ ਅਤੇ ਡੇਂਗੂ ਵੀ ਅੱਜ ਕੱਲ੍ਹ ਕਾਫੀ ਫੈਲ ਰਿਹਾ ਅਤੇ ਉਹਦੇ ਵੀ ਮਰੀਜ਼ ਕਾਫੀ ਆ ਰਹੇ ਨੇ ਇੱਥੇ।
ਸਰ ਸਰ ਕਿੰਨਾ ਚਿਰ ਹੋ ਗਿਆ ਮਤਲਬ ਕਿ ਓਪਨਿੰਗ ਹੋਈ ਨੂੰ?
ਇਹ ਉੱਨੀ ਤਰੀਕ ਨੂੰ, ਪਿਛਲੇ ਮਹੀਨੇ ਉੱਨੀ ਜੁਲਾਈ ਨੂੰ ਓਪਨਿੰਗ ਕੀਤੀ ਗਈ ਸੀ ਜੀ ਇੱਥੇ।
ਸਰ, ਕੀ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਕਿ ਮੁਹੱਲੇ ਦੇ ਵਿੱਚ ਇੱਕ ਹੈਗਾ, ਮਤਲਬ ਕਿ ਵਾਰਡ ਨੰਬਰ ਪੈਂਦੀ ਆ, ਕਿਹੜੀ ਵਾਰਡ ਨੰਬਰ ਪੈਂਦੀ ਹੈ?
ਹਾਂਜੀ, ਇਹ ਗਿਆਰਾਂ ਵਾਰਡ ਨੰਬਰ।
ਗਿਆਰਾਂ।
ਹਾਂਜੀ।
ਕੀ ਅਪੀਲ ਕਰਨੀ ਚਾਹੋਗੇ ਖੇਮਕਰਨ ਦੇ ਜਿਹੜੇ ਮੁਹੱਲੇ ਵਾਸੀਆਂ ਨੂੰ ਜਾਂ ਸਾਰੇ ਮਤਲਬ ਖੇਮਕਰਨ?
ਵੀ ਸਾਰੇ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ, ਇਹਦਾ ਆ ਕੇ ਲਾਭ ਉਠਾਓ, ਵੀ ਜਿਹੜੇ ਤੁਸੀਂ ਸੁਵਿਧਾ ਤੁਹਾਨੂੰ ਅੱਗੇ ਨਹੀਂ ਮਿਲਦੀ ਸੀ ਹੈਲਥ ਦੀ, ਉਹ ਵਧੀਆ ਇਹਨਾਂ ਨੇ ਤੁਹਾਡੇ ਮੁਹੱਲੇ ਵਿੱਚ ਹੀ ਖੋਲ੍ਹਿਆ ਗਿਆ ਹੈ। ਸਾਰੇ ਜਣੇ ਆ ਕੇ ਵੱਧ ਤੋਂ ਵੱਧ ਇਹਦਾ ਲਾਭ ਉਠਾਓ।
ਸਰ, ਹਫਤੇ ਦੇ ਵਿੱਚ ਮਤਲਬ ਕਿੰਨੀ ਵਾਰ ਤੁਸੀਂ ਅ, ਜਿਹੜਾ ਚੈਕਿੰਗ ਦੇ ਲਈ ਬੈਠਦੇ?
ਅਸੀਂ ਜੀ ਸ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਡੇਲੀ ਬੈਠਦੇ ਹਾਂ, ਸੰਡੇ ਆਫ ਹੁੰਦਾ ਹੈ ਜੀ। ਅੱਠ ਤੋਂ ਦੋ ਸਾਡੀ ਰੋਜ਼ ਡੇਲੀ ਓ ਪੀ ਡੀ ਹੁੰਦੀ ਹੈ। ਹਾਂਜੀ ਹਾਂਜੀ।
ਓਕੇ।
ਹਾਂਜੀ।
ਸਰ, ਸਰਕਾਰ ਨੇ ਬਹੁਤ ਵਧੀਆ ਕੀਤਾ।
ਵਧੀਆ ਉਪਰਾਲਾ ਸਰਕਾਰ ਦਾ,
ਹਾਂ, ਵਧੀਆ ਆਪਣਾ।
ਸਾਰੇ ਟੈਸਟ ਹੋ ਰਹੇ ਇੱਥੇ?
ਸਰ, ਹਾਂ, ਹੋ ਰਿਹਾ।
ਦਵਾਈ ਵੀ ਵਧੀਆ ਮਿਲ ਰਹੀ?
ਹਾਂ, ਵਧੀਆ ਵਧੀਆ, ਐਥੀਕਲ। ਹਾਂਜੀ।
ਹਾਂ, ਮੇਰਾ ਨਾਮ ਰਜਨੀ ਜੋਸ਼ੀ ਹੈ। ਮੈਂ pharmacy officer as a post ਇੱਥੇ ਮੈਂ ਜੁਆਇਨ ਕਰਕੇ ਲੋਕਾਂ ਦੀ ਸੇਵਾ ਕਰ ਰਹੀ ਹਾਂ।
ਹਾਂ, ਇਹ ਜਦੋਂ ਦਾ ਇਹ Mohalla clinic ਖੁੱਲ੍ਹਾ, ਉਦੋਂ ਦੀ ਤੁਸੀਂ ਇੱਥੇ ਜੁਆਇਨਿੰਗ ਕੀਤੀ ਹੈ?
ਹਾਂਜੀ ਹਾਂਜੀ।
ਹਾਂ, ਤੇ ਕਿੰਨੇ ਕੁ ਪੇਸ਼ੈਂਟ ਜਿਹੜਾ ਡੇਲੀ ਮਤਲਬ ਇੱਥੇ ਆਪਣੇ ਓ ਪੀ ਡੀ ਹੋ ਰਹੀ?
ਇੱਥੇ ਸਾਡੀ ਡੇਢ ਸੌ ਤੋਂ ਵੱਧ ਓ ਪੀ ਡੀ ਹੋ ਰਹੀ ਹੈ ਕਿ ਲੋਕਾਂ ਦੀ ਬਹੁਤ ਫੀਡਬੈਕ ਸਾਨੂੰ ਵਧੀਆ ਮਿਲ ਰਹੀ ਆ ਅਤੇ ਉਹਨਾਂ ਨੂੰ ਕਾਫੀ ਆਰਾਮ ਨੇ ਮੈਡੀਸਿਨ ਤੋਂ, ਕਿ ਬਹੁਤ ਉਹਨੂੰ ਸਹੂਲਤ ਬਾਜ਼ਾਰ ਦੇ ਨੇੜੇ ਹੋਣ ਕਰਕੇ ਉਹਨਾਂ ਨੂੰ ਕਾਫੀ ਸਹੂਲਤ ਮਿਲ ਰਹੀ ਹੈ ਅਤੇ ਲੋਕ ਸਾਡੀ ਇਸ ਸਹੂਲਤ ਤੋਂ ਬਹੁਤ ਖੁਸ਼ ਨੇ।
ਤੇ ਕਿਸ ਤਰ੍ਹਾਂ ਦੇ ਪੇਸ਼ੈਂਟ, ਜਿਵੇਂ ਮਤਲਬ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇੱਥੇ ਟੈਸਟ ਵਗੈਰਾ ਕੀਤੇ ਜਾਂਦੇ ਨੇ?
ਸਾਡੇ ਇੱਥੇ ਕਾਫੀ ਤਰ੍ਹਾਂ ਦੇ ਟੈਸਟ ਹੁੰਦੇ, ਜਿੱਦਾਂ ਸ਼ੂਗਰ ਦੇ ਟੈਸਟ ਹੁੰਦੇ ਆ, ਬਲੱਡ ਦੇ ਸਾਰੇ ਟੈਸਟ ਹੁੰਦੇ ਆ। ਇਸ ਤੋਂ ਇਲਾਵਾ ਜਿੱਦਾਂ ਬੀ ਪੀ ਦੀ ਮੈਡੀਸਿਨ ਸਾਨੂੰ ਮਿਲਦੀ ਇੱਥੇ ਬੱ ਪੇਸ਼ੈਂਟ ਨੂੰ ਦੇਣ ਵਾਸਤੇ, ਦੋ ਤਿੰਨ ਤਰ੍ਹਾਂ ਦੀ ਸਾਡੇ ਕੋਲ ਉਹਨਾਂ ਦੇ ਵਾਸਤੇ ਹੈਗੀ ਆ, ਬੀ ਪੀ ਲਈ ਹੈਗੀ ਆ, ਸ਼ੂਗਰ ਵਾਸਤੇ ਵੀ ਸਾਡੇ ਕੋਲ ਦੋ ਤਿੰਨ ਤਰ੍ਹਾਂ ਦੀ ਮੈਡੀਸਿਨ ਆ। ਉਸ ਤੋਂ ਇਲਾਵਾ ਜੇ ਮਲਟੀਵਿਟਾਮਿਨਸ ਨੇ, ਕੈਲਸ਼ੀਅਮ ਨੇ, ਅਤੇ ਦਰਦ ਦੀ ਹਰ ਤਰ੍ਹਾਂ ਦੀ ਮੈਡੀਸਿਨ ਮਿਲਦੀ ਆ, ਕਿ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈਗਾ ਜਿਹੜੇ ਕਿ ਕਾਮਨਲੀ ਅੱਜ ਕੱਲ੍ਹ ਲੋਕਾਂ ਨੂੰ ਹੋ ਰਹੀ ਹੈ, ਖਾਂਸੀ ਜ਼ੁਕਾਮ ਦੀ ਬਿਮਾਰੀ ਵਾਸਤੇ ਜਾਂ ਹਰ ਤਰ੍ਹਾਂ ਦੇ ਐਂਟੀਬਾਇਓਟਿਕ ਸਾਡੇ ਕੋਲ ਅਵੇਲੇਬਲ ਨੇ।
ਕਿੱਦਾਂ ਦਾ ਲੋਕ ਮਹਿਸੂਸ ਕਰ ਰਹੇ ਹੈ Mohalla clinic ਜਿਹੜੀ ਅ, ਅ, ਭਗਵੰਤ ਮਾਨ aam aadmi party ਦੀ ਸਰਕਾਰ ਨੇ ਖੋਲ੍ਹੀ?
ਲੋਕਾਂ ਦੀ ਫੀਡਬੈਕ ਬਹੁਤ ਵਧੀਆ ਹੈ, ਲੋਕ ਬਹੁਤ ਖੁਸ਼ ਨੇ ਕਿਉਂਕਿ ਇੱਕ ਸਰਕਾਰ ਵੱਲੋਂ ਕਹਿੰਦੇ ਕਿ ਸਾਨੂੰ ਬਹੁਤ ਵਧੀਆ ਸਹੂਲਤ ਮਿਲੀ ਹੈ ਅਤੇ ਬਹੁਤ ਲੋਕ ਖੁਸ਼ ਨੇ, ਬਹੁਤ ਸਪੋਰਟ ਕਰਦੇ ਨੇ ਸਾਨੂੰ, ਸਾਡਾ ਕੋਆਪਰੇਸ਼ਨ ਪੂਰਾ ਕਰਦੇ ਨੇ, ਭੀੜ ਹੋਣ 'ਤੇ ਵੀ ਸਾਨੂੰ ਉਹ ਸਪੋਰਟ ਕਰਦੇ ਨੇ, ਬਿਲਕੁਲ ਹੀ ਉਸ ਡਿਸਿਪਲਿਨ ਦੇ ਵਿੱਚ ਰਹਿ ਕੇ ਸਾਡੇ ਕੋਲ ਮੈਡੀਸਿਨ ਲੈ ਕੇ ਜਾਂਦੇ ਨੇ ਅਤੇ ਬਹੁਤ ਅੱਛੀ ਫੀਡਬੈਕ ਦਿੰਦੇ।
Thank you.